ਬਿਲਕੁਲ ਸਰ, ਆਪਾਂ ਸ਼ੁਰੂਆਤ ਕਰਦੇ ਹਾਂ ਕਿ ਜਦੋਂ ਤੁਸੀਂ ਚੰਡੀਗੜ੍ਹ ਆਏ ਸੀ ਪਹਿਲੀ ਵਾਰ, ਹਨਾ, ਉਸ ਟਾਈਮ ਤੇ ਸ਼ਾਇਦ ਨੱਬੇ ਦੇ ਵਿੱਚ ਜਦੋਂ ਚੰਡੀਗੜ੍ਹ ਆਉਣਾ ਤਾਂ ਬੜਾ ਮੁਸ਼ਕਲ ਹੁੰਦਾ ਸੀ, ਪਿੰਡਾਂ ਚੋਂ ਨਿਕਲਣਾ ਹੀ। ਪਹਿਲੀ ਗੱਲ ਤਾਂ ਪੜ੍ਹਦੇ ਬਹੁਤ ਘੱਟ ਸੀ, ਜੇ ਕੋਈ ਪੜ੍ਹਦਾ ਸੀ ਤਾਂ ਚੰਡੀਗੜ੍ਹ ਤੱਕ ਆਉਣਾ, ਇੱਥੇ ਰਹਿਣਾ, ਫਿਰ ਸਟਰਗਲ ਕਰਨੀ, ਹਨਾ। ਕਿਸ ਤਰ੍ਹਾਂ ਦਾ ਸਬੱਬ ਬਣਿਆ ਵੀ ਤੁਸੀਂ ਚੰਡੀਗੜ੍ਹ ਪਹੁੰਚੇ? ਤੇ ਫਿਰ ਆਪਾਂ ਅੱਗੇ ਅੱਗੇ ਨਾਲ ਦੀ ਨਾਲ ਕੜੀ ਜੋੜਦੇ ਜਾਂਦੇ ਹਾਂ, ਸੀਐਮ ਸਾਹਿਬ ਤੱਕ ਪਹੁੰਚਦੇ ਹਾਂ।
ਹਾਂ ਬਿਲਕੁਲ ਜੀ, ਸ਼ੁਰੂ ਕਰਦੇ ਹਾਂ।
ਹਾਂਜੀ
ਦੋ ਹੀ ਚੀਜ਼ਾਂ ਹੁੰਦੀਆਂ ਜੀ, ਜਾਂ ਤਾਂ ਸ਼ੁਰੂ ਕਰਕੇ ਹੁਣ ਤੋਂ ਤੇ ਫਲੈਸ਼ਬੈਕ ਚੱਲ ਜਾਈਏ ਤੇ ਜਾਂ ਪਿੱਛੇ ਸ਼ੁਰੂ ਕਰੀਏ।
ਹਾਂਜੀ
ਆਪਾਂ ਪਿੱਛੇ ਸ਼ੁਰੂ ਕਰਦੇ ਹਾਂ ਜੀ। ਬਿਲਕੁਲ ਸਟਾਰਟਿੰਗ ਜਿਹੜੀ ਚੰਡੀਗੜ੍ਹ ਆਉਣ ਦਾ ਸਬੱਬ ਇੱਕ ਬੜਾ ਅਜੀਬ ਕਿਸਮ ਦਾ ਸਬੱਬ ਸੀ।
ਹੂੰ
ਜਾਣੀ ਮੈਂ ਇਕਾਸੀ ਚ ਉੱਥੇ ਹਾਇਰ ਸੈਕੰਡਰੀ ਸਕੂਲ ਹੁੰਦੇ ਸੀ, ਹੁਣ ਜਿਵੇਂ ਪਲੱਸ ਟੂ ਬਾਅਦ ਚ ਆਈ ਹੈ।
ਹੂੰ ਹੂੰ
ਇਕਾਸੀ ਚ ਉੱਥੇ ਕਰਕੇ ਤੇ ਚਲੋ ਘਰ ਦੇ ਕਹਿੰਦੇ ਵੀ ਇਹਨੇ ਕਿਹੜਾ ਗਾਹਾਂ ਪੜ੍ਹ ਕੇ ਡੀਸੀ ਲੱਗਣਾ, ਕੰਮ ਕਾਰ ਦੇਖੋ ਕੋਈ।
ਹੂੰ ਹੂੰ
ਇਨ ਬਿਟਵੀਨ ਬੜੀ ਕਮਾਲ ਦੀ ਗੱਲ ਹੈ ਕਿ ਕਿੱਦਾਂ ਪਰਮਾਤਮਾ ਸਭ ਬਣਾਉਂਦਾ ਹੈ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਰਿਮੋਟ ਉਹਦੇ ਹੱਥ 'ਚ ਹੈ।
ਹੂੰ
ਜੇ ਤਾਂ ਕੋਈ ਚੰਗਾ ਹੋਣਾ ਤਾਂ ਚੰਗੇ ਸਬੱਬ ਬਣ ਜਾਣੇ ਆ, ਤੁਹਾਨੂੰ ਚੰਗੇ ਬੰਦੇ ਮਿਲਣੇ ਸ਼ੁਰੂ ਹੋ ਜਾਣੇ ਆ, ਚੰਗਾ ਤੁਹਾਡਾ ਅੱਗੇ ਅੱਗੇ ਹੋਈ ਜਾਣਾ।
ਹੂੰ ਹੂੰ
ਤੇ ਜੇ ਭੱਠਾ ਬਹਿਣਾ ਤੇ ਫਿਰ ਉਸ ਹਿਸਾਬ ਦੇ ਬੰਦੇ ਤੁਹਾਨੂੰ, ਸੁਸਾਇਟੀ ਤੁਹਾਡੀ ਉਹੋ ਜਿਹੀ ਬਣ ਜਾਣੀ ਆ ਤੇ ਤੁਸੀਂ ਥੱਲੇ।
ਹੂੰ ਉਹੀ ਬਣ ਜਾਣੀ।
ਮੈਂ ਸ਼ੁਕਰ ਕਰਦਾ ਕਿ ਮੇਰਾ ਸਬੱਬ ਬਣਿਆ, ਭਾਵੇਂ ਨਿਕਲਿਆ ਤਾਂ ਇੱਕ ਤਰਾਸਦੀ ਦੇ ਵਿੱਚੋਂ ਹੀ ਆ, ਪਰ ਉਹ ਸਬੱਬ ਬਣਿਆ ਤੇ ਅੱਜ ਉਸੇ ਸਬੱਬ ਕਰਕੇ ਮੈਂ ਇੱਥੇ ਆ।
ਹੂੰ
ਮੈਂ ਸ਼ੇਅਰ ਕਰ ਦਿੰਦਾ ਸਾਡੇ ਦਰਸ਼ਕਾਂ ਨੂੰ। ਮੇਰੇ ਤਾਏ ਦਾ ਮੁੰਡਾ ਚੰਡੀਗੜ੍ਹ ਰਹਿੰਦਾ ਸੀਗਾ ਜੀ, ਬ੍ਰਦਰ ਵੱਡਾ, ਉਹ ਜੌਬ ਕਰਦਾ ਸੀ।
ਹੂੰ ਹੂੰ
ਮਹਿਕਮੇ ਦਾ ਨਾਂ ਨਹੀਂ ਲੈਣਾ ਆਪਾਂ ਕਿਉਂਕਿ ਫਿਰ ਲੀਡਰ ਨਾਲ ਜੁੜ ਜਾਂਦੇ, ਉਹਨਾਂ ਨਾਲ ਪਤਾ ਲੱਗ ਜਾਂਦਾ ਵੀ ਇਹ ਮੇਰੀ ਗੱਲ ਕਰਦੇ।
ਹੂੰ ਹੂੰ ਹੂੰ
ਇਮਾਨਦਾਰ ਸੀ ਸਿਰੇ ਦੇ ਉਹ।
ਅੱਛਾ ਜੀ।
ਉਹਨਾਂ ਦੀ ਕੁਰਸੀ ਜਿਹੜੀ ਆ ਉਹ ਲੱਖ ਰੁਪਈਆ ਰੋਜ਼ ਉਸ ਟਾਈਮ ਇਕਿਆਸੀ ਬਿਆਸੀ ਦੇ ਵਿੱਚ ਕਮਾ ਸਕਦੀ ਸੀ, ਜੇ ਅੱਜ ਦੇ ਹਿਸਾਬ ਨਾਲ ਕਰੀਏ।
ਹੂੰ ਜੇ ਅੱਜ ਦੀ ਗੱਲ ਕਰੀਏ ਤਾਂ ਤਕਰੀਬਨ ਚਾਲੀ ਪੰਜਾਹ ਲੱਖ ਦੀ ਤਕਰੀਬਨ।
ਹਾਂ, ਉਹ ਇਮਾਨਦਾਰ ਸੀ। ਉੱਤੋਂ ਜਿਹੜੇ ਲੀਡਰ ਸੀ ਜਾਂ ਜਿਹੜੇ ਕੋਈ ਅਫਸਰ ਸੀ ਉਹਨਾਂ ਦੇ ਸੀਨੀਅਰ, ਉਹ ਦਬਾਅ ਪਾਉਂਦੇ ਸੀ ਵੀ ਭਾਈ ਸਾਨੂੰ ਤੂੰ ਇੱਥੋਂ ਪੈਸੇ ਦੇ।
ਹੂੰ ਹੂੰ
ਉਹ ਨਹੀਂ ਸੀ ਦਿੰਦਾ। ਉਹ ਕੋਲ ਸਕੂਟਰ ਹੀ ਸੀ, ਹਾਲਾਂਕਿ ਬੜੀ ਮਹਿੰਗੀ ਗੱਡੀ ਰੱਖ ਸਕਦਾ ਸੀ।
ਹੂੰ
ਉਹ ਉਦੋਂ ਬਾਅਦ ਰਹਿਣ ਲੱਗ ਪਿਆ ਡਿਪਰੈਸ਼ਨ 'ਚ।
ਅੱਛਾ ਜੀ।
ਉਹਨੂੰ ਇਹ ਹੋ ਗਿਆ ਮੈਨੂੰ ਮਰਵਾ ਨਾ ਦੇਣ, ਮੇਰੇ ਪਿੱਛੇ ਬੰਦੇ ਲੱਗੇ ਆ, ਇੱਦਾਂ ਕਰਦੇ ਕਰਾਉਂਦੇ।
ਹੂੰ
ਇਕੱਲਾ ਰਹਿੰਦਾ ਸੀ ਉਹ, ਵਿਆਹ ਨਹੀਂ ਸੀ ਹੋਇਆ ਜੇ।
ਹੂੰ ਹੂੰ ਹੂੰ
ਉਹਨੂੰ ਕਿ ਇਕੱਲਾ ਰਹਿੰਦਾ ਡਿਪਰੈਸ਼ਨ ਦੇ ਵਿੱਚ ਕਿ ਉੱਨੀ ਇੱਕੀ ਨਾ ਕਰ ਲਵੇ ਵੀ ਚੱਲ ਦੋਨੇ ਜਾਣੇ ਰਹਿਣਗੇ ਤੇ ਬੰਦੇ ਦਾ ਧਿਆਨ ਹੋਰ ਪਾਸੇ ਜਾਂਦਾ। ਇਸ ਵਾਸਤੇ ਮੈਨੂੰ ਘਰਦਿਆਂ ਨੇ ਚੰਡੀਗੜ੍ਹ ਭੇਜਿਆ ਸੀ, ਤਾਇਆ ਜੀ ਦੇ ਬੇਟੇ ਕੋਲ।
ਤੁਹਾਡੇ ਤਾਏ ਜੀ ਦੇ ਬੇਟੇ ਦੇ ਕੋਲ।
ਇਕੱਲੇ ਰਹਿੰਦੇ ਸੀ ਵੀਹ ਸੈਕਟਰ।
ਅੱਛਾ ਜੀ। ਅੱਛਾ।
ਉਦੋਂ ਬਾਅਦ ਫਿਰ ਹੋਇਆ ਮੈਨੂੰ ਚੰਡੀਗੜ੍ਹ ਕਰਨਾ ਕੀ ਹੈ।
ਹੂੰ
ਉਹਨਾਂ ਕੋਲੇ ਸੀਗਾ ਬ੍ਰਦਰ ਕੋਲੇ ਜੈਜ਼ ਦੀ ਮੋਟਰਸਾਈਕਲ।
ਹੂੰ
ਉਹਨੇ ਜਦੋਂ ਇੱਕੀ ਸੈਕਟਰ ਠੀਕ ਕਰਾਉਣ ਜਾਣਾ, ਦੇਖਣਾ ਵੀ ਉੱਥੇ ਤਾਂ ਲਾਈਨ ਲੱਗੀ ਆ।
ਹੂੰ
ਉਹ ਜਦੋਂ ਪੈਸੇ ਵੀ ਕਿਸੇ ਤੋਂ ਉਹਨੇ ਲੈਣੇ, ਉਸਤਾਦ ਜਿੰਨਾ ਕੁ ਮੈਂ ਬਾਅਦ 'ਚ ਕੰਮ ਸਿੱਖਿਆ, ਉਹ ਜੇਬ ਚੋਂ ਐਡਾ ਥੱਬਾ ਜਿਹਾ ਕੱਢਣਾ ਜੇ ਕਿਸੇ ਨੂੰ ਮੋੜਨੇ, ਤੇ ਉਹਨੇ ਦੇਖਿਆ ਵੀ ਇੱਥੇ ਪੈਸਾ ਬਹੁਤ ਹੈ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਮੈਨੂੰ ਮਕੈਨਿਕ ਸਿੱਖਣ ਲਾਤਾ ਇੱਕੀ ਸੈਕਟਰ।
ਅੱਛਾ ਜੀ।
ਫਿਰ ਸਿੱਖ ਕੇ ਤੇ ਫਿਰ ਫਿਰ ਮੈਂ ਇਕਾਸੀ ਤੋਂ ਫਿਰ ਚੁਰਾਸੀ ਤੱਕ ਕੀਤਾ ਉੱਥੇ।
ਚੰਡੀਗੜ੍ਹ ਤਾਂ ਉਦੋਂ ਬੜਾ, ਹੁਣ ਤੋਂ ਤਾਂ ਬੜਾ ਚੇਂਜ ਹੋਣਾ, ਉਦੋਂ ਕਿਸ ਤਰ੍ਹਾਂ ਦਾ?
ਬਹੁਤ ਚੇਂਜ ਉਦੋਂ ਤੋਂ।
ਪਹਿਲੀ ਵਾਰ ਤੁਸੀਂ ਫਿਰ ਬੱਸ ਤੇ ਆਏ ਹੋਣੇ ਉਦੋਂ ਕੀ ਸਤਾਰਾਂ ਸੈਕਟਰ ਸੀਗਾ ਬੱਸ ਸਟੈਂਡ ਜਾਂ ਤਰਤਾਲੀ?
ਨਹੀਂ, ਸਤਾਰਾਂ ਸੈਕਟਰ, ਤਰਤਾਲੀ ਬਹੁਤ ਬਾਅਦ ਚ ਆਇਆ।
ਅੱਛਾ ਅੱਛਾ, ਸਤਾਰਾਂ 'ਚ ਸੀਗਾ।
ਹਾਂਜੀ, ਸਤਾਰਾਂ 'ਚ ਸੀਗਾ ਔਰ ਖੁੱਲ੍ਹਾ ਡੁੱਲਾ ਸੀ ਉਦੋਂ। ਅਸੀਂ ਜੇ ਪਚਾਸੀ ਛਿਆਸੀ ਦੀ ਵੀ ਗੱਲ ਕਰੀਏ, ਛਿਆਸੀ ਸਤਾਸੀ 'ਚ ਵੀਹ ਸੈਕਟਰ 'ਚ ਤਿੰਨ ਮੰਜ਼ਲੀ ਦਸ ਮਰਲੇ ਦੀ ਬਣੀ ਕੋਠੀ ਸੱਤਰ ਹਜ਼ਾਰ ਰੁਪਏ ਦੀ ਮਿਲਦੀ ਸੀ।
ਹੂੰ ਅੱਛਾ ਜੀ।
ਤੇ ਅੱਜ ਹਿਸਾਬ ਲਾ ਲਓ।
ਸੱਤਰ ਕਰੋੜ ਦੀ ਵੀ ਨਹੀਂ ਮਿਲਦੀ ਮੈਨੂੰ ਲੱਗਦਾ।
ਹਾਂਜੀ, ਤੇ ਉਹ ਆਪਾਂ ਗੱਲ ਕਰਦੇ ਵੀ ਸਬੱਬ ਜਿਹੜਾ ਬਣਨਾ ਹੈ, ਉਹ ਸਬੱਬ ਬਣਿਆ ਮੇਰੇ ਇੱਥੇ ਆਉਣ ਦਾ।
ਹਾਂ। ਹੂੰ
ਮਕੈਨਿਕੀ ਮਕੈਨਿਕੀ ਦੇ ਨਾਲ ਮੈਨੂੰ ਸ਼ੌਕ ਸੀਗਾ ਪ੍ਰੋਗਰਾਮ ਵਗੈਰਾ ਦੇਖਣ ਦਾ ਤੇ Tagore Theatre.
ਹੂੰ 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 ਮੈਂ ਇਹੀ ਹੁਣ ਕਹੂੰਗਾ ਵੀ ਮਕੈਨਿਕ ਬਣਦੇ ਬਣਦੇ ਤੁਸੀਂ ਫਿਰ Artist ਬਣ ਗਏ, ਇੱਕ ਚੰਗਾ ਨਾਮ ਕਮਾ ਲਿਆ, ਹਨਾ? ਇਹ ਵੀ ਫਿਰ ਕਿਸ ਤਰ੍ਹਾਂ?
ਇਹ ਵੀ ਇਹ ਵੀ ਇਹ ਵੀ ਇਹ ਵੀ ਮਤਲਬ ਕਿ ਸਬੱਬ ਜਿਹੜੇ ਮੈਂ ਜਿਵੇਂ ਕਹਿੰਦਾ ਨਾ ਚੰਗੇ ਸਬੱਬ ਜੁੜਨੇ, ਇਹ ਵੀ ਬੜਾ ਅਜੀਬ ਸਬੱਬ ਹੈ।
ਹਾਂ। ਹੂੰ ਹੂੰ ਇੱਥੋਂ ਤੱਕ ਤੁਸੀਂ ਸੀਐਮ ਸਾਹਿਬ ਨੂੰ ਨਹੀਂ ਜਾਣਦੇ ਸੀ, ਭਗਵੰਤ ਮਾਨ ਸਾਹਿਬ ਨੂੰ?
ਨਹੀਂ, ਨਾ ਨਾ, ਮੈਂ ਨਹੀਂ ਸੀ ਜਾਣਦਾ।
ਅੱਛਾ ਜੀ।
ਤੇ ਇਹ ਵੀ ਮੈਂ ਮਕੈਨਿਕੀ ਜਦੋਂ ਕਰਦਾ ਸੀ ਬਾਈ ਸੈਕਟਰ ਮਾਲਵਾ ਟਾਇਰ,
ਹੂੰ ਹੂੰ
ਇੱਕ ਡਾਇਰੈਕਟਰ ਸੀ ਡਰਾਮਿਆਂ ਦੇ Jasbir Singh Ahluwalia, ਉਹਨਾਂ ਦਾ ਕਿਤੇ।
ਹੂੰ।